ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਹਾਂਜੀ, ਤੁਸੀਂ ਕਿੰਨੇ ਦਿਨਾਂ ਤੋਂ ਮੇਰੇ ਬਲੌਗ ਦੀ ਵੇਟ ਕਰ ਰਹੇ ਹੋ। ਸੌਰੀ ਗਾਇਜ਼, ਬਲੌਗ ਕਿਉਂ ਨਹੀਂ ਸੀ ਆ ਰਹੇ, ਕੀ ਰੀਜ਼ਨ ਸੀ, ਠੀਕ ਆ, ਉਹ ਮੈਂ ਸਾਰਾ ਤੁਹਾਨੂੰ ਅੱਜ ਦੱਸੂੰਗੀ। ਐਂਡ 'ਚ ਸਾਰਾ ਪੂਰਾ ਡਿਸਕ੍ਰਾਈਬ ਕਰਕੇ ਦੱਸੂੰਗੀ ਵੀ ਕੀ ਚੱਕਰ ਪੈ ਗਿਆ ਜਿਹੜਾ ਬਲੌਗ ਆ ਸਾਡੇ ਨਹੀਂ ਆਏ, ਠੀਕ ਆ, ਕੀ ਰੀਜ਼ਨ ਸੀਗਾ। ਤੇ ਲਓ ਬਈ, ਅੱਜ ਪਹਿਲਾਂ ਤਾਂ ਆਪਾਂ ਬਹੁਤ ਪਿਆਰਾ ਸੂਟ ਰੈਡੀ ਕੀਤਾਗਾ ਕਰੇਬ ਦੇ ਉੱਤੇ, ਸਾਰਾ ਹੈਂਡ ਵਰਕ ਆ। ਨੈਕ ਤੇ ਤੁਸੀਂ ਦੇਖ ਸਕਦੇ ਹੋ, ਸਾਰਾ ਫਰੰਟ ਚੈੱਕ ਕਰ ਸਕਦੇ ਹੋ। ਆਹ ਇਹਦੀ ਬਾਟਮ ਆ ਬਈ, ਬਾਟਮ ਤੇ ਬੜਾ ਪਿਆਰਾ ਸਾ ਵਰਕ ਹੈ, ਬੜੀ ਪਿਆਰੀ ਲੱਗ ਰਹੀ ਹੈ ਆਊਟਫਿਟ। ਤੇ ਕਿਸੇ ਨੇ ਵੀ ਕਰਵਾਉਣਾ ਹੈ, ਗ੍ਰੀਨ ਕਲਰ ਦਾ ਦੁਪੱਟਾ ਤੇ ਦੁਪੱਟੇ ਦੇ ਵਿੱਚ ਵੀ ਆਪਾਂ ਬੂਟੀ ਪਵਾਈ ਹੈ ਹੈਂਡ ਵਰਕ ਦੀ। ਕਿਸੇ ਨੇ ਵੀ ਰੈਡੀ ਕਰਵਾਉਣਾ, ਕਿਸੇ ਵੀ ਕਲਰ ਤੇ ਤੁਸੀਂ ਕਰਵਾ ਸਕਦੇ ਹੋ, ਠੀਕ ਹੈ। ਬਹੁਤ ਸੋਹਣਾ ਸੂਟ ਆ ਜਿਹੜਾ ਇਹ ਬਣਿਆਗਾ ਤੇ ਇਹ ਵਿਦ ਸਟਿਚਿੰਗ ਐਵਰੀਥਿੰਗ ਤੁਹਾਡਾ ਬਾਰਾਂ ਹਜ਼ਾਰ ਪੰਜ ਸੌ ਦੇ ਵਿੱਚ ਰੈਡੀ ਹੋ ਜਾਊਗਾ, ਓਨਲੀ ਬਾਰਾਂ ਹਜ਼ਾਰ ਪੰਜ ਸੌ, ਇੰਨਾ ਹੈਵੀ ਵਰਕ। ਤੇ ਲਓ ਬਈ, ਸੂਟ ਮੈਂ ਤੁਹਾਨੂੰ ਦਿਖਾਇਆ ਸੀ, ਇੱਧਰ ਆਪਣਾ ਨਵਾਂ ਸਟਾਕ ਆ ਚੁੱਕਿਆ, ਘੱਟੋ ਘੱਟ ਇਕਵੰਜਾ ਸੂਟ ਨੇ ਇਹ। ਅੱਜ ਅੱਜ ਆਪਾਂ ਸੇਲ ਕਰਨੇ ਹੈ, ਹਨਾ, ਵੀਡੀਓ ਪਾਉਣੀ ਇਹਨਾਂ ਦੀ, ਅੱਜ ਸੇਲ ਕਰਨੇ ਨੇ। ਇਹ ਇਕਵੰਜਾ ਸੂਟ ਆ ਟੋਟਲ, ਦੇਖਦੇ ਆ ਕੀ ਬਣਦਾ। ਇਹਦੇ ਨਾਲ ਦਾ ਮੈਂ ਵੀ ਸੂਟ ਬਣਾ ਲਿਆ, ਮੇਰਾ ਆ ਪਿਆਗਾ, ਠੀਕ ਹੈ, ਗ੍ਰੇ ਕਲਰ ਦਾ। ਤੇ ਆਹ ਸੇਲ ਕਰਨੇ ਆਪਾਂ ਸਾਰੇ। ਕਿੰਨੇ ਕਲਰ ਨੇ ਟੋਟਲ, ਕੀ ਹਿਸਾਬ ਕਿਤਾਬ ਇਹਨਾਂ ਦਾ ਦੇਖਦੇ। ਟੋਟਲ ਗਿਣ ਲਾ ਯਾਰ ਪਹਿਲਾਂ ਬੇਅੰਤ ਵੀ ਇਹ ਸੂਟ ਕਿੰਨੇ ਆ। ਤੇ ਅੱਜ ਦਿਲਖੁਸ਼ ਵੀਰੇ ਨੂੰ ਫੋਨ ਵੀ ਦਵਾ ਕੇ ਲਿਆਉਣਾ ਰਿੱਕੀ ਨੇ, ਠੀਕ ਹੈ, ਤੇ ਉਹ ਵੀ ਦੇਖਦੇ ਆ ਆਪਾਂ। ਤੇ ਬਾਕੀ ਫਿਰ ਉਸ ਤੋਂ ਬਾਅਦ ਅੱਜ ਟਾਈਮ ਲੱਗਿਆ ਬਈ ਬਲੌਗ ਪਾਉਣ ਦਾ, ਮੈਨੂੰ ਤਾਂ ਟਾਈਮ ਹੀ ਨਹੀਂ ਲੱਗਿਆ। ਦੱਸਾਂਗੇ ਤੁਹਾਨੂੰ ਕੀ ਰੀਜਨ ਸੀਗਾ, ਬਹੁਤ ਵੱਡਾ ਰੀਜਨ ਸੀਗਾ ਨਾ ਪਾਉਣ ਦਾ ਬਲੌਗ। ਕਲਰ ਚੈੱਕ ਕਰ ਸਕਦੇ ਹੋ ਤੁਸੀਂ, ਕਈ ਵਾਰ ਕਿਸੇ ਨੇ ਲੈਣਾ ਹੋਊਗਾ ਤਾਂ ਰਹਿ ਜੂਗਾ ਤਾਂ ਲੈ ਲਿਓ। ਇਹ ਸੂਟ ਦਾ ਪ੍ਰਾਈਸ ਮੈਂ ਤੁਹਾਨੂੰ ਦੱਸਦਾ ਬਾਈ, ਪੰਦਰਾਂ ਸੌ ਰੁਪਿਆ, ਠੀਕ ਹੈ।
ਸਟਾਲ ਹੈਵੀ।
ਸੌ ਰੁਪਿਆ ਕੋਰੀਅਰ ਦਾ ਲੱਗੂਗਾ। ਸਟਾਲ ਬਹੁਤ ਹੈਵੀ ਆ, ਮੈਂ ਤੁਹਾਨੂੰ ਸਟਾਲ ਖੋਲ ਕੇ ਦਿਖਾਉਣੀ ਆ। ਕਿਸੇ ਦਾ ਇਹਦਾ ਸਟਾਲ ਕਿਵੇਂ ਆ, ਕਿਸੇ ਦਾ ਕਿਵੇਂ ਆ, ਕਿ ਸਾਰਿਆਂ ਦਾ ਸੇਮ ਹੀ ਹੈ ਨਾ? ਪਰ ਹੂੰ ਸੇਮ ਹੀ ਆ। ਆ ਦੇਖੋ, ਬਹੁਤ ਜ਼ਿਆਦਾ ਹੈਵੀ ਆ।
ਜ਼ਿਆਦਾ ਹੈਵੀ ਆ।
ਕੱਲ ਨੂੰ ਤੁਸੀਂ ਇਕੱਲੇ ਸਟਾਲ ਨਾਲ ਵੀ, ਮਤਲਬ ਇਕੱਲਾ ਸਟਾਲ ਵੀ ਤੁਸੀਂ ਉਹ ਕਰ ਸਕਦੇ ਹੋ, ਲੈ ਸਕਦੇ ਹੋ ਜੇ ਲੈਣਾ ਹੋਇਆ। ਕਿਆ ਬਾਤ, ਓ ਮਾਈ ਗॉड,
ਜੇ ਊਂ ਲਈਏ ਦੀਦੀ ਆਪਾਂ ਪੰਦਰਾਂ ਸੌ ਦਾ, ਹਜ਼ਾਰ ਬਾਰਾਂ ਸੌ ਦਾ ਕੱਲਾ ਸਟਾਲ ਆ ਜੇ ਵੈਸੇ ਲਈਏ ਆਪਾਂ।
ਸਟਾਲ ਆ, ਤਾਈਓ ਤਾਂ ਕਹਿਣੀ ਹੈ ਨਾ।
ਪਿਓਰ ਚ ਆ ਨਾ।
ਹਾਂ, ਪਿਓਰ ਚ ਆ ਨਾ। ਕੀ ਕਰ ਰਹੇ ਹੋ? What are you doing now? ਕੀ ਦੇਖ ਰਹੇ ਹੋ? ਕਿੰਨੀ ਬਦਮਾਸ਼ ਕੇ ਪਾਉਣੀ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome to our new vlog. ਸਵਾਗਤ ਹੈ ਤੁਹਾਡਾ ਮੇਰੇ YouTube channel ਤੇ, ਮਨਪ੍ਰੀਤ ਕੌਰ ਸੀਬੀਆ। ਕਿਵੇਂ ਹੋ ਸਾਰੇ ਜਣੇ, ਠੀਕ ਹੋ? ਬਿਜ਼ਨਸ ਦੋਨੇ ਬਹੁਤ ਘੈਂਟ ਚੱਲ ਰਹੇ ਆ, ਬਹੁਤ ਵਧੀਆ ਚੱਲ ਰਹੇ ਆ। ਵਾਹਿਗੁਰੂ ਦਾ ਸ਼ੁਕਰਾਨਾ ਤੇ ਤੁਹਾਡੇ ਸਭ ਦਾ ਵੀ ਬਹੁਤ ਬਹੁਤ ਸ਼ੁਕਰਾਨਾ, ਤੁਸੀਂ ਇੰਨੀ ਸਪੋਰਟ ਕਰਦੇ ਹੋ, ਠੀਕ ਹੈ, ਇੰਨਾ ਤੁਸੀਂ ਸਾਥ ਦਿੰਦੇ ਹੋ ਬਈ, ਕਿਉਂਕਿ ਸਾਥ ਬਿਨਾਂ ਕੁਝ ਨਹੀਂ ਹੁੰਦਾ, ਸਾਰੀ ਗੱਲ ਸਪੋਰਟ ਤੇ ਹੁੰਦੀ ਆ। ਤੇ ਆਹ ਲਓ ਬਈ, ਆਪਾਂ ਆਪਣੇ ਕੋਲ ਆ ਰਹੇ ਆ ਜੇ ਦਿਲਖੁਸ਼ ਵੀਰਪਾਲ ਹੋਰੀ ਤੇ ਤਾਜ ਵਤਨ ਲਈ ਮੈਂ ਲਾਈਟਾਂ ਵਾਲੇ ਸ਼ੂ ਕੱਢੇ ਸੀਗੇ ਇੱਕ, ਅੱਜ ਮੈਂ ਉਹਦੇ ਸ਼ੂ ਪਾ ਕੇ ਦੇਖੂੰਗੀ ਮੇਰੇ ਕਿੱਡੀ ਜੀ ਦੇ, ਚਿੜੀ ਜੀ ਦੇ।
ਤੇ ਉਹ ਸ਼ੂ ਵੀ ਹੈਗੇ ਆ ਆਪਣੇ ਕੋਲ, ਆਉਂਦੇ ਨੇ ਉਹ ਉਧਰ ਬੁਟੀਕ ਤੇ ਪਹੁੰਚ ਗਏ ਸੀਗੇ। ਮੈਂ ਕਿਹਾ ਵੀ ਮੈਂ ਤਾਂ ਇੱਧਰ ਆ, ਵੀ ਇੱਧਰ ਆ ਜਾਓ। ਕਹਿੰਦੇ ਠੀਕ ਆ, ਆਪਾਂ ਇੱਧਰ ਆਉਣੇ ਹੈਗੇ। ਚਲੋ ਮਿਲਦੇ ਆ ਉਹਨਾਂ ਨੂੰ। ਹਾਂ, ਫਿਰਦੇ ਆ ਆਪਾਂ ਸੀਵੀ ਐਂਡ ਸ਼ੇਟੀ ਸ਼ਾਪ ਤੇ। ਤੇ ਇੱਕ ਗਾਇਸ ਸਰਪ੍ਰਾਈਜ਼, ਬਿਗ ਸਰਪ੍ਰਾਈਜ਼ ਤੁਹਾਡੇ ਸਾਰਿਆਂ ਲਈ ਜਲਦੀ ਅਨਾਉਂਸ ਕਰੂੰਗੀ ਚੈਨਲ ਨੂੰ। ਓ my God, oh my God, oh my God, oh my God, my Veerpal darling. ਅੱਡੀ ਤਾਂ ਠੰਡ ਵੀ ਨਹੀਂ ਹੋਈ, ਜੁੱਬੜੀ ਪਾਈ ਫਿਰਦੀ ਆ।
ਓਏ ਸੁਨੇਹਾ ਦੇ ਸੁਨੇਹਾ ਦੇ ਆਏ ਰਹਿਣਾ ਸੀ।
ਬਾਈ ਐਨਕਾਂ ਦੀ ਬਹੁਤ ਵੱਡੀ ਫੈਨ ਆ ਮੈਂ। ਦਿਲ ਕੋ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੈ ਐਨਕਾਂ ਦੀ ਤਾਂ ਯਾਰ ਬਾਹਲੀ ਵੱਡੀ ਫੈਨ ਆ ਮੈਂ, ਖੋਹ ਲੈਣੀਆਂ ਨੇ ਕਦੇ ਦਿਲ ਖੁਸ਼ ਤੇਰੇ ਤੋਂ।
ਸਪਾਈਡਰਮੈਨ ਵਾਲੀਆਂ ਲੋਕ ਲਾ ਦੇ।
ਹੈ ਗਾਇਸ, ਅੱਜ ਵੀਰਪਾਲ ਨੂੰ ਦੋ ਚੀਜ਼ਾਂ ਦੇਤੀਆਂ। ਜਿਹੜਾ ਤਾਂ ਇੱਕ ਸਰਪ੍ਰਾਈਜ਼ ਉਹ ਤਾਂ ਵੀਰਪਾਲ ਆਪ ਦੱਸੂਗੀ ਆਪਦੇ ਬਲੌਗ ਤੇ, ਵੀਰਪਾਲ ਅਠਾਰਾਂ, ਠੀਕ ਆ।
ਹਾਂਜੀ,
ਬਟ ਆ ਮੈਂ ਤੁਹਾਨੂੰ ਚਲੋ ਦੱਸ ਦਿੰਨੀ ਆ ਵੀ ਮੇਰੀ ਭੈਣ ਨੂੰ gift ਕਰਤੀ ਦਿੱਤੀ ਅਸੀਂ ਅੱਜ।
Sibia and Sethi. Thank you so much. ਚਾਬੀ ਕਿਹਦੇ ਕੋਲ ਹੈ? ਚਾਬੀ ਤਾਂ ਤੇਰੇ ਕੋਲ ਹੀ ਆ।
ਕਿਵੇਂ ਲੱਗੀ ਸਾਡੀ ਕਲੈਕਸ਼ਨ ਮੈਮ? ਮੈਮ ਕਲੈਕਸ਼ਨ ਕਿਵੇਂ ਲੱਗੀ?
ਬਹੁਤ ਜ਼ਿਆਦਾ ਸੋਹਣੀ। ਮੈਂ ਤਾਂ ਉਦੋਂ ਦੀ ਕਹੀ ਜਾਂਦੀ ਸੀ, ਪਰ ਮੇਰਾ ਟਾਈਮ ਨਹੀਂ ਸੀ ਲੱਗਦਾ ਲੈਣ ਦਾ ਚੀਜ਼।
ਆਏ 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 ਆਏ।
ਫਿਰ ਮੈਂ ਕਿਹਾ ਚੱਲ ਅੱਜ।
ਹਾਂ,
ਹਾਂ ਹਾਂ,
ਇਹ ਤੁਹਾਨੂੰ ਹੁਣ ਵੀਰਪਾਲ ਆਪਦੇ ਵਲੌਗ 'ਚ ਦੱਸੂਗੀ ਵੀ ਕੀ ਸਰਪ੍ਰਾਈਜ਼ ਆ, ਹਨਾ? ਅੱਜ ਹੀ ਦੱਸ ਦੇਣਾ ਵੀਰਪਾਲ।
ਦੱਸ ਦਿਆਂਗੇ ਅੱਜ ਹੀ, ਐਡਾ ਕੀ ਚੱਕਰ ਆ।
ਅੱਜ ਐਡਾ ਕੀ ਚੱਕਰ ਆ।
ਦੱਸ ਦੇ ਫੋਨ ਲੈਤਾ।
ਹਾਂਜੀ ਬਾਈ, ਸਾਡੇ ਕੋਲ ਅੱਜ ਬੱਬੂ ਵੀ ਮਿਲਣ ਆਈ ਹੈ ਤੇ ਬੱਬੂ ਨੂੰ ਪਸੰਦ ਆਈ ਸੀ ਆ ਬਾਈ ਅਸਲ ਹੀਲ। ਕਿਵੇਂ ਲੱਗੀ ਬੱਬੂ? ਵਧੀਆ ਲੱਗੀ ਤੈਨੂੰ? ਬਹੁਤ ਸੋਹਣੀ ਲੱਗੀ। ਇੱਧਰ ਇਹਨੂੰ ਤਾਂ ਕੁਝ ਬਸ ਕਹਿਣ ਦੀ ਲੋੜ ਹੀ ਨਹੀਂ ਹੈਗੀ। ਵੀਰਪਾਲ ਤਾਂ ਕਹਿੰਦੀ ਮੈਂ ਤਾਂ ਇਹ ਹੀਲ ਲੈ ਕੇ ਜਾਣੀ ਹੈ। ਗੁੱਚੀ ਦਾ ਆਰਟੀਕਲ ਆਹ ਵਾਲਾ ਪਾਇਆ ਵੀਰਪਾਲ ਨੇ।
ਹਾਂਜੀ, ਆ ਤਾਂ ਮੈਂ ਲੈ ਲਈ, ਮੈਂ ਤਾਂ ਆਹ ਵੀ ਲਈ।
ਦੇਖਾ ਵੀਰਪਾਲ, ਬੜੀ ਪਿਆਰੀ ਲੱਗ ਰਹੀ। ਆਹ ਵੀ ਲੈ ਲਈ ਵੀਰਪਾਲ ਨੇ ਇੱਕ। ਇਹ ਦੂਜੀ ਕਿੱਥੇ ਇਹਦੀ, ਇਹਦੇ ਨਾਲ ਦੀ?
ਉਹ ਕਿਹੜਾ ਚੱਕ ਕੇ ਲੈ ਗਿਆ?
ਆ ਭਈਆ, ਆ ਭਈਆ, ਲੈ ਰੱਖ।
ਆ ਦੇਖੋ, ਆਪਣੀ ਨਿੰਦਰ ਨੇ ਆ ਲਈ ਸੀਗੀ।
ਹਾਂ,
ਕੀ ਤੋਂ ਨਿੰਦਰ?
ਕਿੱਥੋਂ ਲਈ ਸੀ?
ਇਹ ਆਪਾਂ ਕਿਤੇ ਇਹ ਵਾਕ ਵਾਲਿਆਂ ਦੇ ਲਿੱਤੇ ਸੀ ਬਠਿੰਡਿਓ।
ਕਿੰਨੇ ਲਈ ਸੀ ਵੀਰੇ? ਤਿੰਨ ਹਜ਼ਾਰ ਦੀ। ਸਾਡੇ ਕੋਲੋਂ ਲਿਆ ਕਰ, ਕਿਉਂਕਿ ਸਾਡੇ ਕੋਲ ਜਿਹੜੀ ਚੀਜ਼ ਤਿੰਨ ਹਜ਼ਾਰ ਦੀ ਆ ਵਾਕ ਵਾਲਿਆਂ ਦੇ, ਉਹ ਸਾਡੇ ਕੋਲੋਂ ਤੁਹਾਨੂੰ ਸਿਰਫ ਪੰਦਰਾਂ ਸੌ, ਦੋ ਹਜ਼ਾਰ ਬਸ ਇੰਨੇ ਦੀ ਮਿਲੂ।
ਉਹ ਫਿਰ ਆਇਆ ਹੀ ਹੋਣਾ। ਬਸ ਕੋਈ
ਐਵੇਂ ਤੁਸੀਂ ਮੈਂ ਨੱਕ ਵੜਾ ਕੇ ਨਾ ਆਓ।
ਬਸ।
ਇੱਧਰ ਨੂੰ ਜਾਓ, ਇੱਧਰ ਨੂੰ, ਉੱਧਰ ਨੂੰ ਜਾਓ। ਆਜੋ ਆਜੋ ਆਜੋ। ਓਏ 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 ਓਏ, ਬਹਿ ਜਾਓ, ਬਹਿ ਜਾਓ, ਇੱਥੇ ਬਹਿ ਜਾਓ।
ਦੇਖੀ ਲੈ,
ਆ ਦੇਖੀ ਕੋਟ, ਕਹਿੰਦੀ ਤੂੰ ਗਿਫਟ ਕੀਤਾ ਸੀ, ਕਹਿੰਦੀ ਮੈਂ ਕੋਟ ਪਾ ਕਿ ਮੈਂ ਕਿਹਾ ਵੀ ਤੇਰਾ ਕੋਟ ਪਾੜ ਦਿੰਨੀ ਆ। ਪਤਾ ਕੀ ਕਹਿੰਦੀ? ਕਹਿੰਦੀ ਕੁਆਲਿਟੀ ਦਾ ਪਤਾ ਲੱਗ ਜੂ।
ਕੱਟ ਦੇ, ਕੱਟ ਦੇ, ਦੁਬਾਰਾ ਬਣਾ ਲਈ। ਉਹਨੂੰ ਕਾਹਤੋਂ ਲਈ ਨਹੀਂ?
ਦੇਖਾਂ, ਸਾਡੇ ਅਸੀਂ ਤਾਂ ਭੈਣਾਂ ਭੈਣਾਂ ਹੀ ਆ ਕਿ ਸਾਡੇ ਤਾਂ ਹੀ ਬਾਲ ਉੱਡੇ ਰਹਿੰਦੇ, ਅਸੀਂ ਕੰਮ ਵਾਲੇ ਬੰਦੇ ਹਨਾ ਜੀ।
ਉੱਡੇ ਆਟਿਆਂ ਜੀ ਬਣਾ ਲੈਣੇ।
ਅਸੀਂ ਤਾਂ ਉੱਡਿਆਂ 'ਚ ਹੀ ਬਣਾ ਲੈਂਦੇ ਹੁੰਦੇ, ਅਸੀਂ ਤਾਂ ਬਾਹਲੇ ਸਿਆਣੇ।
ਵੀਰਪਾਲ ਨੂੰ ਲਿਆਤਾ ਫੋਨ ਅੱਜ ਆਪਾਂ।
ਵਧਾਈਆਂ ਜੀ ਬਹੁਤ ਬਹੁਤ।
ਵਧਾਈਆਂ ਦਿਓ ਇਹਨੂੰ ਪਿੰਡ ਬਲੌਗਰ ਨੂੰ।
ਵਧਾਈਆਂ ਹੋ ਗਿਆ ਬਾਈ ਜੀ।
ਪੀਤੇ ਪੀਤੇ ਨੂੰ ਵਧਾਈਆਂ ਦਿਓ।
ਵਧਾਈਆਂ ਹੋ ਗਈਆਂ ਜੀ ਬਹੁਤ ਬਹੁਤ ਤੁਹਾਨੂੰ, congratulations.
Thank you, thank you so much, thank you so much.
New phone.
ਨਵਾਂ ਫੋਨ, ਪਾਰਟੀ ਦੀ ਮਾਰੀ ਹੁਣੇ ਭੱਜ ਰਹੀ ਆ।
ਹਾਂ
ਵੀਰੇ, ਰਿੱਕੀ ਵੀਰੇ, ਪਾਰਟੀ ਤਾਂ ਤੇਰੀ ਵੀ ਰਹਿੰਦੀ ਆ ਬਰਥਡੇ ਵਾਲੀ, ਟੈਨਸ਼ਨ ਕਾਹਤੇ ਲੈਤੀ ਆ?
ਮੇਰਾ ਬਰਥਡੇ ਕਦੋਂ ਹੈਗਾ?
ਉਹ ਕਹਿੰਦਾ, ਮੈਂ ਕਦੋਂ ਫੋਨ ਲੈਤਾ? ਮੇਰੇ ਕੋਲ ਤਾਂ ਹੈ ਵੀ ਨਹੀਂ,
ਲੈ ਇਹਨੂੰ ਤਾਂ ਹਾਂ, ਇਹਦੇ ਕੋਲ ਤਾਂ ਹੈ ਵੀ ਨਹੀਂ ਹਜੇ। ਆਪਾਂ ਇਕੱਠੀ ਪਾਰਟੀ ਐ ਕਰਾਂ, ਆਪਾਂ ਅੱਧੋ ਅੱਧ ਪਾਰਟੀ ਕਰ ਲਾ।
ਮੇਰੇ ਕੋਲ ਤਾਂ ਹੈ ਵੀ ਨਹੀਂ। ਮੈਂ ਤਾਂ ਆਪ ਕਹਿੰਦੀ ਆ ਬੱਬੂ, ਪੰਜਾਹ ਪੰਜਾਹ ਵਾਲਾ ਗਏ ਤਾਂ ਤੋਂ
ਹਾਂ, ਫਿਫਟੀ ਫਿਫਟੀ ਪਾਵਾਂਗੇ ਤਾਂ।
ਹਾਂ, ਇਹ ਵੀ ਠੀਕ ਆ ਹਨਾ, ਬਰਾਬਰ ਅੱਧੋ ਅੱਧੀ।
ਮੈਂ ਕਿਹੜਾ ਕਹਿੰਦਾ ਪ੍ਰੋਗਰਾਮ ਹੋਰ ਇਕੱਠਾ ਕਰ ਲਓ, ਤੀਜਾ ਮੁੰਡਾ ਹੀ ਪਾ ਲਓ।
ਠੀਕ ਹੈ, ਸਹੀ ਆਊਗਾ।
ਕਾਜੂ ਵਾਲੇ
ਉਹ ਤਾਜੂ ਵਾਲੇ ਵੀ ਆ ਵੀ ਵੀ ਆ ਗਿਆ ਉਧਰੋਂ ਰਹਿੰਦਾ ਲਹਿੰਗਾ ਤੇ ਉਹ ਕਿੱਥੇ ਦਾ ਸਮਾਨ ਉਹ ਸੀ ਵੀਰੇ, ਥੋੜੀ ਗੱਡੀ ਖੋਲਿਓ।
ਬਾਜੂ ਲਹਿੰਗਾ ਉਹ ਤਾਂ ਚੱਕ ਲੈਣਾ। ਕਿੱਥੇ ਬੱਬੂ?
ਖੋਲੀ ਬਾਈ।
ਵੀ ਕੁਝ ਪੈਸੇ ਵੀ ਦੇ ਦਿਓ। ਉਹ ਕੀ ਆ, ਉਹਨਾਂ ਨੂੰ ਬੇਲੀਆਂ ਦਿੱਤੀਆਂ ਨੇ,
ਪਹਿਲੀਆਂ ਵਾਲਾ।
ਨਹੀਂ, ਨਾਲੇ ਪਾਰਟੀ ਹੋ ਜੂ ਇਹ ਚ,
ਹੈਂ,
ਪਾਰਟੀ ਹੋ ਜੂਗੀ।
ਪਾਰਟੀ ਕਰ ਲਿਓ।
ਪਾਰਟੀ ਦੇ ਪੈਸੇ ਦਿੰਦੇ ਆ।
ਵੀਰਾਂ ਦਾ ਦੋ ਪਾਰਟੀਆਂ, ਇੱਕ ਤਾਂ ਵੀਰੇ ਦੇ ਬਰਥਡੇ ਦੀ,
ਹਾਂ
ਹਾਂ ਹੂੰ
ਮੇਰੇ ਫੋਨ ਦੀ, ਤੇ ਇੱਕ ਬੰਦਾ ਹੋਰ ਪਾ ਲਓ, ਤੀਜਾ ਹਿੱਸਾ ਹੀ ਹੋਊਗਾ ਪਾਰਟੀ ਦਾ ਫਿਫਟੀ ਫਿਫਟੀ
ਹੋਰ ਦਿਲ ਖੁਸ਼ ਨੇ ਵੀ ਲੈ ਲੈਣਾ ਸੀ ਫੋਨ ਅੱਜ।
ਸਹੀ ਆ ਫਿਰ।
ਹੈ।
ਹੋਰ
ਮੈਂ ਵੀ ਲੈ ਤਾਂ ਲੈਂਦਾ, ਮੈਂ ਫਿਰ ਥੋੜਾ ਜਿਹਾ ਕਰ ਗਿਆ।
ਚੱਲ ਕੋਈ ਨੀ, ਕੋਈ ਨੀ, ਰਹਿਣ ਦੋ ਮੈਨੂੰ।
ਮੈਂ ਕੋਈ ਨਹੀਂ, ਮੈਂ ਜਨਵਰੀ ਚ ਲਵਾਂਗੇ ਮੈਂ ਕਿਹਾ।
ਭੂਆ ਜੀ ਕਿੱਥੇ ਆ? ਭੂਆ ਜੀ ਕਿੱਥੇ ਆ?
ਆ ਜਾ ਤੂੰ, ਆਓ ਆ ਸੀ ਵੀ ਉਹ ਆ ਕਹੋ ਸੀ ਕਹੋ ਸੀ।
ਭੂਆ ਜੀ ਕੋਲ ਚੱਲ।
ਚਲੋ ਫਿਰ,
ਚੱਲ ਠੀਕ ਆ।
ਉਹ ਬਾਤ ਮੈਨੂੰ ਫੋਨ ਲਾਉਣਾ।
ਬਾਏ ਬਾਏ
ਲਓ ਵੀ ਹੁਣ ਲੱਗਦੇ ਆਪਾਂ
ਬਾਏ ਕਰ ਦੇ ਪੁੱਤ, ਬਾਏ।
ਬਾਏ ਕਰੀ।
ਬਰਨਾਲੇ ਨਿਕਲਦੇ, ਘਰੇ ਜਾਵਾਂਗੇ। ਹੈਂ, ਲੋਕੇਸ਼ਨ ਦਾ ਫਿਰ ਆਈ ਆ ਬਈ।
ਵੀਰਪਾਲ,
ਮਾੜੀ ਥਾਂ ਤੇ ਫਿਰ ਬਾਈ ਨੇ ਦੁਕਾਨ ਹੀ ਨਹੀਂ ਕਰੀ ਹੈਂ, ਮਾੜੀ ਥਾਂ ਤੇ ਕੰਮ ਹੀ ਨਹੀਂ ਕਰਿਆ, ਸ਼ੋਰੂਮ ਹੀ ਨਹੀਂ ਖੋਲਿਆ
ਹਾਂ, ਪੂਰੀ ਤਗੜੀ ਲੋਕੇਸ਼ਨ ਕੀਤੀ ਆ। ਆਪਾਂ ਵੀ ਵਾਈਟ ਕਰਦੇ
ਲੋਕੇਸ਼ਨ ਦਿਖਾ ਦਿਓ, ਲੋਕੇਸ਼ਨ ਦਿਖਾ ਦਿਓ।
ਮਾਹੌਲ ਪੂਰਾ। ਪਰ ਜਦੋਂ ਪਹਿਲਾਂ ਇੱਥੇ ਕੁਝ ਨਹੀਂ ਹੁੰਦਾ, ਜਦੋਂ ਤੁਸੀਂ ਇੱਧਰ ਕਰੀ ਆ, ਉਸ ਤੋਂ ਬਾਅਦ ਹੀ ਕੰਮ ਚੱਲ ਪਿਆ ਇੱਧਰ ਪੂਰਾ।
ਵੀ ਆਉਂਦੀ ਆ।
ਲੋ ਵੀ ਹੁਣ ਨਿਕਲਦੇ। Okay sir, thank you, ਧੰਨਵਾਦ, ਸਤਿ ਸ੍ਰੀ ਅਕਾਲ।
C B and Sethi ਸ਼ੂਜ਼ ਮਨਪ੍ਰੀਤ ਕੌਰ ਸੀਬੀਆ ਦਾ ਕਿਸੇ ਨੂੰ ਪੁੱਛਦਾ ਹੀ ਨਹੀਂ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਆ ਤੁਹਾਡਾ ਵੀ ਜੀ ਬਹੁਤ ਬਹੁਤ ਧੰਨਵਾਦ।
ਆਹ ਵੇਖੀ ਐਵੇਂ।
ਸਬਸਕ੍ਰਾਈਬ ਕਰ ਲਓ, ਲਾਈਕ ਕਰ ਲਓ, ਲਾਈਕ ਹਾਂ,
ਜਮਾ ਮੂਡ ਨਹੀਂ ਸੀਗਾ ਅੱਜ ਜਿਹੜਾ ਡੇਢ ਲੱਖ ਲਾਇਆਗਾ, ਜਮਾ ਹੀ ਮੂਡ ਨਹੀਂ ਸੀਗਾ, ਬਸ ਐਂ ਘਮਾਤੀ ਚੱਕਰੀ ਤੇ ਨਾਲ ਦੀ ਨਾਲ ਚੱਲ ਪਈ ਚੱਕਰੀ, ਫਿਰ ਖਿੱਚਦਾ ਕੰਮ।
ਹਾਏ ਹਾਏ ਰੱਬਾ,
ਹਾਂ
ਸਾਡੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰ ਲਿਓ।
ਤੂੰ ਮਨਪ੍ਰੀਤ ਦੀ ਨੂੰ ਸਾਦਾ ਫਿਰ ਕਹਿੰਦੇ ਮਿਲ ਕੇ ਨਹੀਂ ਗਏ।
ਸਾਡੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰ ਦਿਓ।
ਹਾਂ, ਮਾਰ ਲਓ ਬਾਜ। ਹਾਂ, ਉਹ ਕਰ ਦਿਆ ਕਰੋ ਖਿੱਚ ਕੇ ਕੰਮ ਪੂਰਾ
ਹਾਂ, ਖਿੱਚ ਕੇ ਕੰਮ ਕਰ ਲਿਆ ਕਰੋ।
ਹਾਂ, ਫੋਨ ਤਿੰਨ ਚੱਲੀ ਜਾਂਦੇ ਆ।
ਦਬ ਦਬਾ ਕੇ।
ਹਾਂ।
ਵਧਾਈਆਂ ਭੈਣੇ ਤੇਰੇ ਫੋਨ ਤੇ ਤੈਨੂੰ ਦੁਨੀਆ ਫੇਰ।
ਤੇ ਮਿਲਿਆ ਫਿਰ ਮਨਪ੍ਰੀਤ ਨੂੰ।
Thank you so much ਵੀਰੇ। ਜਾਓ ਮਨਪ੍ਰੀਤ ਦੀ ਨੂੰ ਬੁਲਾ।
ਤੇ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਸ਼ਾਪਿੰਗ ਕੀਤੀ।
ਹੂੰ
Thank you so much for shopping with us.
ਹਾਂਜੀ ਹਾਂਜੀ ਹਾਂਜੀ, ਜਰੂਰ ਜੀ ਜਰੂਰ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ।
ਕਿਵੇਂ ਲੱਗੀ ਤੁਹਾਨੂੰ ਸਾਡੀ ਡੀਲਿੰਗ?
ਡੀਲਿੰਗ ਦਾ ਵੀਰੇ ਵਾਲੀ ਗੱਲ ਸਹੀ ਹੈ,
ਚਲੋ ਵਧੀਆ।
ਕੀ ਆ?
ਡੀਲਿੰਗ ਦਾ ਵੀਰੇ ਵਾਲੀ ਗੱਲ ਜਮਾਂ ਹੀ ਸਹੀ ਹੈ।
ਹਾਂ
ਪਾਰ ਹੈ ਜੀ, ਪਾਰ ਪਾਰ।
ਜਮਾਂ ਪਾਰ ਆਈ ਜਮਾਂ।
ਲੋਕ ਬਹੁਤ ਪਿਆਰ ਕਰਦੇ ਆ ਬਈ, ਸਾਡੇ ਸਾਰੇ ਸਬਸਕ੍ਰਾਈਬਰ ਸਾਨੂੰ ਬਹੁਤ ਪਿਆਰ ਕਰਦੇ, ਸਾਰੇ ਸਾਨੂੰ ਦੇ ਕੇ ਜਾਂਦੇ ਆ,
ਹਾਂ,
ਆਪਾਂ ਰਿਵਿਊਜ਼ ਵਧੀਆ ਵਧੀਆ ਕੱਟ ਦੇ ਵੀਰੇ, ਇੱਥੇ ਆਣਾ ਆ।
ਦੇ ਕੇ ਜਾਂਦੇ ਆ।
ਚਲੋ ਚੁੱਪ ਕਰੋ।
ਚਲੋ ਠੀਕ ਹੈ, ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹੁਣ ਆਪਾਂ ਮਿਲ ਲਈਏ ਜੀ।
ਹਾਂਜੀ, ਜਰੂਰ ਮਿਲਾਂਗੇ ਜੀ। ਤੇ ਘਰੇ ਜਾ ਕੇ ਘਰੇ ਜਾ ਕੇ ਮੈਂ ਜਰੂਰ ਦਿਖਾਊਂ ਵੀਰੇ ਰਿੱਕੀ ਵੀਰੇ ਤੇ ਮੈਂ ਅੱਧੀ ਅੱਧੀ ਕਰਨੀ ਆ ਬਰਥਡੇ ਵਾਲੀ ਪਾਰਟੀ ਦੀ ਕਿਹੜਾ ਦਿੱਤੀ ਆ।
ਪਾਰਟੀ ਪੈਂਡਿੰਗ ਹੈ ਜੀ ਫੋਨ ਦੀ। ਅੱਛਾ ਠੀਕ ਆ, ਅੱਧੀ ਅੱਧੀ ਕਰ ਲਾਂਗੇ ਫਿਰ ਪਾਰਟੀ, ਅੱਧੀ ਅੱਧੀ ਕਰ ਲਾਂਗੇ ਸਾਦਾ ਫਾਈਨਲ।
ਕੋਈ ਗੱਲ ਨਹੀਂ, ਅਸੀਂ ਤਾਂ ਖਾਣਾ
ਬਸ ਠੀਕ ਆ, ਗੱਲ ਮੁੱਕ ਗਈ।
ਕੀ
ਪੀਣਾ ਹੀ ਆ।
ਚਲੋ
ਉਹ ਤਾਂ ਖਾਣ ਵਾਲਾ ਹੀ ਆ।
ਅੱਧੀ ਅੱਧੀ ਕਾਹ ਤੋਂ?
ਉਹ ਤਾਂ ਖਾਣ ਵਾਲੀ ਆ ਬਾਈ।
ਚਲੋ।
ਨਹੀਂ ਨਹੀਂ, ਅੱਧੀ ਅੱਧੀ ਕਾਹ ਤੋਂ?
ਸਾਨੂੰ ਦੇਖੋ ਸਾ ਨਹੀਂ ਦਿਲ ਖੁਸ਼, ਮੇਰੀ ਗੱਲ, ਸਾਨੂੰ ਸਭ ਤੋਂ ਜ਼ਿਆਦਾ ਖੁਸ਼ੀ ਇਹ ਸੀ
ਇੱਕ ਜਣੇ ਤੋਂ ਸਵੇਰੇ, ਇੱਕ ਜਣੇ ਤੋਂ ਸ਼ਾਮ ਕਰ ਲਓ। ਹਾਂ।
ਪੀਤੇ। ਹਾਂ
ਤੁਸੀਂ ਫੋਨ ਲੈ ਕੇ ਆਓ ਤੇ ਅਸੀਂ।
ਲਓ ਵੀ, ਆਪਣੇ ਰੌਣਕਾਂ ਦੇਖੋ, ਇਸੇ ਐਂ ਲੱਗੀਆਂ ਰਹਿੰਦੀਆਂ ਬਾਹਰ।
ਹੈ।
ਕਹਿੰਦੇ ਆਊਟਲੈਟ ਤੇ ਰਸ਼ ਨਹੀਂ ਹੁੰਦਾ ਜਿੰਨਾ ਆਪਾਂ ਸ਼ੌਕ ਪੂਰੇ ਕਰਤਾ ਜੀ।
ਹਾਂ, ਆਹ ਦੇਖੋ ਗੱਡੀਆਂ ਚੈੱਕ ਕਰੋ।
ਕਹਿੰਦੇ ਡੈਸ਼ ਪਾ ਰੱਖੀ ਆ ਉਸਤਾਦ ਨੇ।
ਓਏ ਰੀਲ ਬਣਾਓ ਕਿੰਨੀ ਰੀਲ ਬਣਾਓ ਕਿੰਨੀ।
ਨਾ ਡੱਬਾ ਲੱਭ ਕੇ ਤੇ ਲੀਡ ਉਹ ਕਰ ਦੂ, ਪਹੁੰਚ ਤੇਰੇ ਕੋਲ।
ਚੰਗਾ ਭੈਣੇ, ਚੰਗਾ ਭੈਣੇ,
ਠੀਕ ਹੈ ਵੀਰੇ, ਸਤਿ ਸ੍ਰੀ ਅਕਾਲ। ਆਜਾ ਚੱਲ ਗਏ, ਪਹੁੰਚ ਕੇ ਫੋਨ ਕਰ ਦਿਓ।
ਓਕੇ, ਜਾਓ ਟਾਈਮ ਨਾਲ ਤੁਸੀਂ।
ਹਾਂ ਹਾਂ, ਹਜੇ ਇਹਨੂੰ ਵੀ ਸਮਝਾਉਣਾ, ਮਨਿੰਦਰ ਨੂੰ ਵੀ ਸਮਝਾਉਣਾ।
ਚੰਗਾ ਓਏ। ਅੱਛਾ, ਰਹਿ ਪਾ ਹੁਣ ਤਾਂ ਅੱਜ ਕੱਲ੍ਹ ਤੜਕੇ ਜਾਈ।
ਹੋਰ ਕੱਲ ਨੂੰ ਇਹਨਾਂ ਦੇ ਕੜਾਈ ਚੜ੍ਹਨੀ ਆ, ਵਿਆਹ ਸ਼ੁਰੂ ਆ।
ਹਾਂ
ਹੋਰ
ਹਜੇ ਨਹੀਂ ਜਾਂਦੀ ਇਹ, ਹਜੇ ਤਾਂ ਆਪਣਾ ਬਾਲ ਬੱਚਾ ਦੇਖ ਕੇ ਜਾਊ।
ਹਾਂ,
ਨਹੀਂ ਨਹੀਂ, ਸਾਰਿਆਂ ਨੂੰ ਤਾਂ ਜਾਣਾ।
ਅੱਛਾ ਅੱਛਾ, ਠੀਕ ਆ, ਠੀਕ ਆ, ਠੀਕ ਆ। ਉਹਨਾਂ ਨੂੰ ਤਾਂ ਬਾਪੂ ਨਹੀਂ ਜਾਵਾ।
ਠੀਕ ਆ ਵੀਰੇ।
ਨਹੀਂ ਰੀਲ ਬਣਾਓ ਯਾਰ, ਬਾਹਲੀ ਘੈਂਟ ਬਣੂ।
ਲਓ ਬਾਈ, so sad for Sharanjit Kaur Sibia, ਇਸਕੇ ਸੈੱਲ ਘਟ ਚੁੱਕੇ ਹੈ। ਐਨੇ ਵੀ ਨਹੀਂ ਘਟੇ ਵੀ ਤੁਸੀਂ ਫੋਨ ਲਾ ਕੇ ਪਤਾ ਲੈਣ ਲੱਗ ਜਾਓ। ਠੀਕ ਹੈ ਬੰਦਾ ਸਾਡਾ, ਹਨਾ ਵੀਰੇ? ਮਰੀਜ਼ ਸਾਡਾ ਬਹੁਤ ਠੀਕ ਹੈ। ਇਹ ਕੋਟੀ ਨਹੀਂ ਸੀ ਪਾਉਂਦੀ ਹੁੰਦੀ ਬਈ ਸਾਡੀ ਕੁੜੀ, ਨਾ ਟੋਪੀ ਲੈਂਦੀ ਸੀ, ਸਕੂਟਰੀ ਤੇ ਹੀ ਵਗ ਜਾਂਦੀ ਸੀ। ਇਹ- ਇਹਨੂੰ ਸਬਕ ਮਿਲਣਾ ਹਨਾ ਵੀਰੇ, ਸਬਕ ਮਿਲ ਗਿਆ ਹੁੰਦੀ ਇਹਨੂੰ। ਹੁਣ ਹੁਣ ਨਹੀਂ ਤੂੰ ਕੋਟੀ ਲਾਉਂਦਾ। ਮੋਟੂ, ਇਹ ਠੰਡ ਜਾਂਦੀ ਮਾਰਦੀ ਹੈ ਜਾਂ ਆਉਂਦੀ ਮਾਰਦੀ? ਅਰੇ ਮੈਂ ਦੋ ਕੋਟ ਪਾ ਕੇ ਜਾਂਦੀ ਹਾਂ। ਹੱਸੀ ਜਾਂਦੀ ਦੇਖ, ਹੱਸੀ ਜਾਂਦੀ ਦੇਖੀ।
ਨਾ ਸੱਚੀ ਗਰਮੀ ਆਉਂਦੀ ਆ।
ਫਰੂਟ ਲੈ ਕੇ ਆਉਂਗਾ ਤੇਰੇ ਵਾਸਤੇ ਅੱਜ, ਠੀਕ ਆ? ਕੀ ਫਰੂਟ ਖਾਓਗੇ ਬੱਚੇ ਤੁਸੀਂ?
ਫਰੂਟ ਤਾਂ ਆਪਾਂ ਰੋਜ਼ ਖਾਂਦੇ ਆ ਜਿਹੜਾ ਉਹ।
ਕੀ ਫਰੂਟ ਖਾਓਗੇ?
ਨਹੀਂ ਨਹੀਂ, ਉਹ ਫਰੂਟ ਤਾਂ ਆਪਾਂ ਰੋਜ਼ ਖਾਂਦੇ ਹਾਂ, ਜਿਹੜੇ ਇਹਦੇ ਲਈ ਜ਼ਰੂਰੀ ਆ, ਉਹ ਪਤਾ ਕਰ ਕੁਛ।
ਉਹ ਸਾਰੇ ਪਤਾ ਕਰਕੇ ਅੱਜ ਲੈ ਕੇ ਆਉਂ। ਉਹ ਬੰਦੇ ਤੋਂ ਪਤਾ ਕਰੂੰ ਜਿਹਦੇ ਸੈੱਲ ਘਟੇ ਹੋਣ ਕਿ ਨਹੀਂ ਵੀਰੇ, ਵਧੇ ਹੋਣ ਜਾਂ ਉਹ ਤੋਂ ਪਤਾ ਕਰੋ।
ਨਹੀਂ, ਜਿਹਦੇ ਘੱਟ ਕੇ ਵਧੇ ਹੋਣ। ਕੱਲੇ ਘੱਟੇ ਵਾਲੇ ਤੋਂ ਪੁੱਛ ਲਈ, ਹੋਰ ਪਾ ਦੇ ਕਿਤੇ ਮੈਨੂੰ।
ਤੁਹਾਡੇ ਘਟੇ ਆ, ਵਧੇ ਤਾਂ ਨਹੀਂ? ਵਧਾਉਣੇ ਆ ਆਪਾਂ। ਵਧਾਉਣ ਵਾਸਤੇ ਹੁਣ ਬੱਕਰੀ ਦਾ ਦੁੱਧ ਤੁਸੀਂ ਨਹੀਂ ਪੀਂਦੇ। ਸਾਰਿਆਂ ਤੋਂ ਜਲਦੀ ਵੱਧਦੇ ਆ ਵੀਰੇ ਬੱਕਰੀ ਦੇ ਦੁੱਧ ਨਾਲ। ਚਾਹ ਬਣਾ ਕੇ ਪੀ ਲੈ ਬੱਕਰੀ ਦੇ ਦੁੱਧ ਦੀ।
ਉਹ ਨਹੀਂ ਆਏ ਨਹੀਂ ਹੁੰਦਾ ਕੱਚਾ ਪੀਣਾ।
ਕੱਚਾ ਪੀਣਾ ਹੁੰਦਾ। ਚਲੋ ਗਾਇਸ, ਆਪਾਂ ਦੀਦੀ ਵਾਸਤੇ ਫਰੂਟ ਲਿਆਵਾਂਗੇ ਅੱਜ। ਮੈਂ ਜਾਨੀ ਆ ਕੰਮ ਤੇ। ਬਾਏ ਬਾਏ ਮੋਟੂ। ਹਾਂ ਬਈ ਮੋਟੂ, ਕਿਵੇਂ ਆ ਮੋਟੂ ਬਈ? ਠੀਕ ਆ?
ਬਹੁਤ ਠੀਕ ਅੱਗੇ ਨਾਲੋਂ ਕਾਫੀ।
ਅੱਜ ਤੇਰਾ ਦਿਓਰ ਤੇਰੇ ਵਾਸਤੇ ਫਰੂਟ ਲਿਆ ਰਿਹਾ। ਵਿਚਾਰਾ ਇੰਨੀ ਬਾਜ਼ਾਰ 'ਚ ਗਿਆ, ਇੰਨੀ ਟ੍ਰੈਫਿਕ 'ਚ।
ਹਾਂ, ਕੀਤਾ ਸੀ ਉਹਨੇ ਮੈਨੂੰ ਫੋਨ, ਕਹਿੰਦਾ
ਕੌਣ ਕੌਣ?
ਹੂੰ ਰਿੱਕੀ, ਤੇਰਾ ਚਾਚੂ, ਚਾਚਾ ਜੀ ਮੰਮਾ ਵਾਸਤੇ ਫਰੂਟ ਲੈਣ ਗਏ ਸੀ।
ਹੁਣ ਹੁਣ ਹੁਣ
ਅੱਜ ਤਾਂ ਠੀਕ ਆ ਨਾ ਮੋਟੂ ਸਿਹਤ?
ਹਾਂ।
ਕੱਲ ਨੂੰ ਜਮਾ ਫਰਕ ਪੈ ਜਾਊਗਾ ਪ੍ਰੋਪਰ।
ਚਾਚੀ, ਚਾਚੀ ਹੁਣ ਹੁਣ ਗਿਆ?
ਹਾਂ ਪੁੱਤ, ਹਾਂਜੀ। ਹਾਂਜੀ ਪੁੱਤ, ਹੁਣ ਗਏ ਆ।
ਕਦੋਂ ਆਉਣਗੇ?
ਕਦੋਂ ਆਉਣਗੇ? ਬਸ ਆਉਣ ਵਾਲੇ ਆ ਪੁੱਤ।
ਮੈਂ ਫਰੂਟ ਚੱਕ ਦੂੰ ਉਹਦੇ ਵਿੱਚ।
ਹਾਂ, ਉਹ ਪਏ ਨੇ, ਤੂੰ ਤਾਂ ਜਿਹੜੇ ਖਾਣੇ ਨੇ।
ਠੀਕ ਆ। ਉਹ ਤੇਰੇ ਵਾਲੇ ਤਾਂ ਉਹ ਪਏ ਆ, ਉਹ ਤਾਂ ਦੀਦੀ ਵਾਲੇ ਨੇ।
ਮਾਨ ਮੈਂ ਮੂਲੀ ਜਾਂ ਕੀਵੀ ਕੋਈ ਮੈਨੂੰ ਵਧੀਆ ਲੱਗਦੀ ਆ।
ਇਹਨੂੰ ਵਧੀਆ ਲੱਗਦੀ ਆ?
ਹਾਂ, ਖਾਂਦਾ ਹੁੰਦਾ ਇਹ ਕੀਵੀ ਤਾਂ।
ਵਧੀਆ ਲੱਗਦੀ ਆ, ਫਿਰ ਤੈਨੂੰ ਲਿਆ ਦਿਆ ਕਰੂੰ ਪੁੱਤ ਮੈਂ।
ਇਹ ਤਾਂ ਕੀਵੀ ਨਹੀਂ ਕੱਟ।
ਯਾਰ ਇਹਨੂੰ ਨਾਰੀਅਲ ਪਾਣੀ ਵਧੀਆ ਲੱਗਦਾ, ਇਹਨੂੰ ਲਿਆ ਕੇ ਦੂੰ। ਗਾਇਸ, ਅੱਜ ਅੱਜ ਜੁਝਾਰ ਨਾ ਮੇਰੇ ਸਲੀਪਰ ਪਾ ਕੇ ਗੇੜੇ ਦਿੰਦਾ ਫਿਰਦਾ। ਅੱਜ ਇਹਨੇ ਮੇਰੇ ਸਲੀਪਰ ਪਾ ਲਏ। ਲੈ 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 ਲੈ, ਛੋਟੇ ਜਿਹੇ ਪੈਰ ਆ। ਆ ਜਾਓ, ਮੁੜਿਓ, ਆ ਜਾਓ ਜੁਝਾਰ, ਆ ਜਾਓ ਪੁੱਤ।
ਹਾਂਜੀ ਬਈ, ਤੇ ਤੁਸੀਂ ਦੱਸਾਂ ਬਲੌਗ ਕਿਉਂ ਨਹੀਂ ਆਏ? ਤੁਸੀਂ ਪਿੱਛੇ ਦੇਖੀ ਹੋਣਾ ਵੀ ਮੇਰੀ ਜਠਾਣੀ ਦੇ ਘਟ ਗਏ ਸੈੱਲ ਤੇ ਭੈਣ ਜੀ ਬਿਮਾਰ ਹੋ ਗਏ ਸੀਗੇ। ਤੇ ਵੈਸੇ ਮੈਨੂੰ ਉਹ ਮੋਟੀਵੇਟ ਕਰ ਦਿੰਦੀ ਆ ਵਿਚਾਰੀ ਵੀ ਵੀਡੀਓ ਬਣਾ ਲਾ ਹਨਾ, ਸੂਟਾਂ ਦੀ ਵੀਡੀਓ ਪਾਈ ਜਾ ਕੇ, ਕਿਉਂਕਿ ਮੇਨ ਜਿਹੜਾ ਹੁੰਦਾ ਮੇਰੇ ਬਲੌਗ ਦੇ ਵਿੱਚ, ਮੇਰੀਆਂ ਦੋ ਆਪਣੇ ਦੋ ਬਿਜ਼ਨਸ ਹੋ ਗਏ ਬਾਈ, ਇੱਕ ਜੁੱਤੀਆਂ ਵਾਲਾ ਤੇ ਇੱਕ ਸੂਟਾਂ ਵਾਲਾ। ਦੋਨਾਂ ਦਾ ਹੁੰਦਾ ਟਾਰਗੇਟ ਮੇਰਾ ਵੀ ਦੋਨਾਂ ਤੇ ਹੀ ਤੁਹਾਨੂੰ ਕਲੈਕਸ਼ਨ ਦਿਖਾਈ ਜਾਵੇ ਹਨਾ, ਵਧੀਆ ਤੋਂ ਵਧੀਆ। ਤੇ ਦੀਦੀ ਥੋੜ੍ਹੇ ਜਿਹੇ ਬਿਮਾਰ ਹੋ ਗਏ ਸੀਗੇ, ਬਟ ਪਿਛਲੇ ਬਲੌਗ 'ਚ ਵੀ ਮੈਂ ਤਾਈਓ ਤੁਹਾਨੂੰ ਕਲੈਕਸ਼ਨ ਦਿਖਾਈ ਸੀਗੀ ਉਹਨਾਂ ਦੀ, ਤੇ ਤਾਂ ਕਰਕੇ ਨਹੀਂ ਬਾਈ ਬਲੌਗ ਪਾਏ ਗਏ, ਕਿਉਂਕਿ ਭੈਣ ਵੀ ਬਿਮਾਰ ਸੀਗੀ ਤੇ ਜੁਝਾਰ ਬਿਮਾਰ ਹੋ ਗਿਆ। ਫਿਰ ਇਹ ਦੋਨੇ ਜਣੇ ਬਿਮਾਰ ਹੋ ਗਏ, ਮੈਂ ਜੁਝਾਰ ਨੂੰ ਵੀ ਹੈਂਡਲ ਕਰਨਾ ਸੀਗਾ ਤੇ ਦੀਦੀ ਵੀ ਵਿਚਾਰੇ ਘਰੇ ਸੀਗੇ। ਠੀਕ ਹੈ, ਦੀਦੀ ਨਾਲ ਹੀ ਮੇਰਾ ਬਲੌਗ ਹੁੰਦਾ ਗਾ, ਕਿਉਂਕਿ ਦੋਨਾਂ ਭੈਣਾਂ ਨੇ ਆਪਸ ਵਿੱਚ ਗੱਲਾਂ ਕਰ ਲਈਦੀਆਂ ਨੇ, ਹੱਸ ਖੇਡ ਲਈਦਾ, ਫੈਮਿਲੀ ਇਕੱਠੇ ਬੈਠਦੇ ਆ ਹਨਾ। ਤੇ ਹੁਣ ਉਹ ਜਮਾਂ ਠੀਕ ਨੇ, ਹੁਣ ਫੇਰ ਆਪਣੇ ਰੈਗੂਲਰ ਬਲੌਗ ਆਇਆ ਕਰਨਗੇ। ਪਰ thank you ਬਾਈ, ਤੁਸੀਂ ਬਹੁਤ ਮੈਨੂੰ ਕੁਐਸਚਨ ਪੁੱਟ ਕਰ ਰਹੇ ਸੀਗੇ, ਦੀਦੀ ਬਲੌਗ ਕਿਉਂ ਨਹੀਂ ਆ ਰਹੇ, ਕਿਉਂ ਨਹੀਂ ਆ ਰਹੇ, ਕਿਉਂਕਿ ਆਪਾਂ ਨੂੰ ਚਲੋ ਪਿਆਰ ਹੁੰਦਾ ਹਨਾ। ਤੇ ਕੋਈ ਗੱਲ ਨਹੀਂ ਬਈ, ਜਲਦੀ ਹੁਣ ਆਪਣਾ ਰੈਗੂਲਰ ਬਲੌਗ ਤੁਹਾਡੇ ਕੋਲ ਆਇਆ ਕਰਨਗੇ। ਤੇ ਆਹ ਵਾਲੇ ਸੂਟ ਜੇ ਕਿਸੇ ਨੇ ਆਰਡਰ ਕਰਨੇ ਹੋਏ ਤਾਂ ਕਰ ਦਿਓ, ਚੁਰਾਨਵੇਂ ਚੁਰਾਨਵੇਂ ਉਹਨਾਂ ਉਧਰਲਾ ਉਧਰਲਾ ਨੰਬਰ ਹੀ ਯਾਦ ਰਹਿ ਜਾਂਦਾ।
ਬਾਹਠ ਅੱਠ ਇਕੱਤੀ।
ਹਾਂ, ਸਤੱਤਰ ਇੱਕ ਸੱਤਰ, ਬਾਹਠ ਅੱਠ ਇਕੱਤੀ ਬਾਈ, ਸਤੱਤਰ ਇੱਕ ਸੱਤਰ। ਅੱਜ ਮੈਨੂੰ ਆਪਦੀ ਤਬੀਅਤ ਨਹੀਂ ਠੀਕ ਲੱਗ ਰਹੀ, ਤੈਨੂੰ ਵੀ ਲੱਗ ਰਿਹਾ ਨਾ ਮੂੰਹ ਤੋਂ?
ਮੈਨੂੰ ਵੀ ਨਹੀਂ ਲੱਗ ਰਹੀ।
ਹਾਂ, ਪਤਾ ਨਹੀਂ ਕਿਉਂ ਐ ਸੁੰਨਾ ਸੁੰਨਾ ਜਿਹਾ ਲੱਗੀ ਜਾਂਦਾ, ਪਤਾ ਨਹੀਂ ਜ਼ੁਕਾਮ ਕਰਕੇ ਆ ਸ਼ਾਇਦ, ਖੰਘ, ਗਲਾ ਥੋੜਾ ਜਿਹਾ ਫੇਸ ਕਰਕੇ ਆ, ਗਲੇ ਕਰਕੇ, ਗਲੇ ਦੀ ਮਾਰ ਕਰਕੇ ਆ ਮੈਨੂੰ ਲੱਗਦਾ ਸ਼ਾਇਦ।
ਫੇਸ ਵੀ ਉਹ ਹੋਇਆ।
ਤੇ ਚਲੋ ਆਪਾਂ ਹੁਣ ਅੱਜ ਸੂਟਾਂ ਦੀਆਂ ਵੀਡੀਓ ਸ਼ੂਟ ਕਰਨੀਆਂ ਨੇ, ਦੋ ਸੂਟਾਂ ਦੀਆਂ, ਤੇ ਉਹਦੇ ਲੈਣੇ ਆ ਆਪਾਂ ਆਰਡਰ। ਇੱਕ ਆਪਣੇ ਕੋਲ ਸਤਾਰਾਂ ਸੂਟ ਨੇ, ਇੱਕ ਆਪਣੇ ਕੋਲ ਹੋਣਗੇ ਵੀਹ ਤੀਹ ਸੂਟ। ਦੇਖਦੇ ਹਾਂ ਆਪਾਂ ਕੀ ਬਣਦਾ, ਕੀ ਭਾਅ ਵਿਕਦਾ। ਤੇ ਪਹਿਲਾਂ ਵਾਲੇ ਸੂਟ ਆਪਾਂ ਸਾਰੇ ਕੋਰੀਅਰ ਕਰਤੇ ਸੀਗੇ ਬਈ, ਬਹੁਤ ਪਸੰਦ ਆਏ ਸਾਰਿਆਂ ਨੂੰ, ਬਹੁਤ ਜ਼ਿਆਦਾ। ਤੇ ਸੱਚ ਯਾਰ ਬਈ, ਉਹ ਪਏ ਵੀ ਆਪਣੇ ਕੋਲ ਆ, ਆਪਾਂ ਕੋਰੀਅਰ ਕਰ ਦਈਏ ਪਲੀਜ਼, ਜਿਹੜੇ ਬਾਅਦ ਚ ਲੈਤੇ ਸੀ ਆਪਾਂ ਆਰਡਰ ਹਨਾ।
ਹਾਂਜੀ ਹਾਂਜੀ, ਕਰ ਦਿੰਦੇ ਹਾਂ।
ਇੱਕ ਪਾਸੇ ਕੱਢ ਲਓ ਫਿਰ, ਉਹਨਾਂ ਤੇ ਪਰਚੀ ਲਾ ਕੇ ਆਪਾਂ ਸੈਂਡ ਕਰ ਦਈਏ ਬੇਅੰਤ।
ਓਕੇ, ਠੀਕ ਹੈ ਜੀ, ਠੀਕ ਹੈ।
ਹਨਾ, ਨਵੇੜੀਏ ਪਰੇ, ਜਿਹੜਾ ਕੰਮ ਨਿਬੜਦਾ ਨਿਬੜ ਜੇ।
ਆਹ ਆਰਡਰ ਲੈ ਲੈਣਾ, ਨਾਲ ਹੀ ਕੋਰੀਅਰ ਚੁਕਾ ਦਾਂਗੇ ਸਾਰਾ।
ਤੇ ਮੈਨੂੰ ਆਏ ਆ ਬਈ ਇਹਦਾ ਅਲੱਗ ਤੋਂ ਚੁਕਾਵਾਂਗੇ, ਜਿਹੜੇ ਉਹ ਪਏ ਨੇ ਉਹਨਾਂ ਦਾ ਚੁਕਾ ਦਈਏ ਬੇਅੰਤ।
ਓਕੇ ਜੀ, ਠੀਕ ਹੈ ਜੀ।
ਆਹ ਚੀਜ਼ ਆ।
ਕੱਢ ਲੈਣੇ, ਕੱਢ ਲੈ।
ਹਾਂ, ਕੱਢ ਲਓ ਸਾਰੇ, ਜਿੰਨੇ ਵੀਹ ਪੱਚੀ ਸੂਟ ਨੇ ਸਾਰਿਆਂ ਦਾ ਚੁਕਾ ਦਿੰਦੇ ਆ, ਪੈਕ ਕਰ ਦਾਂਗੇ। ਮੈਂ ਤਾਂ ਕਹਿੰਦੀ ਆ ਲਿਫਾਫੇ ਦੂਜੇ ਹੈ ਨਹੀਂ ਕਿ ਲੈ ਆਏ ਸੀ ਉਹਦੇ?
ਨਹੀਂ,
ਉੱਥੇ ਤਾਂ ਲੈ ਆਏ ਸੀ ਯਾਰ, ਦੂਜੇ ਪਾਸੇ ਤਾਂ।
ਇੱਥੇ ਨਹੀਂ ਲੈਂਦੇ ਆਪਾਂ।
ਚਲੋ ਚਲੋ ਬਈ, ਮਿਲਦੇ ਹਾਂ ਆਪਾਂ ਤੁਹਾਨੂੰ ਨੈਕਸਟ ਬਲੌਗ ਦੇ ਵਿੱਚ।
ਆ ਵੀ ਫੋਟੋ ਕੋਈ ਨਹੀਂ।
ਆਹ ਵਾਲੇ ਬਲੌਗ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਬਸ ਆਹੀ ਰੀਜਨ ਸੀਗਾ। ਹੁਣ ਅਸੀਂ ਸਾਰਾ ਟੱਬਰ ਠੀਕ ਆ, ਕਾਇਮ ਆ। ਦੁਬਾਰੇ ਫਿਰ ਬਲੌਗਾਂ 'ਚ ਮਿਲਦੇ ਆ। Bye bye guys.